ਇੱਕ ਕਿਸੇ ਨੇ ਸਵਾਲ ਕੀਤਾ ਕਿ ਨਵਜੋਤ ਸਿੰਘ ਸਿੱਧੂ ਉੱਤੇ ਕੀ ਕਾਰਵਾਈ ਕਰੋਗੇ, ਕਾਂਗਰਸ ਚੋਂ ਬਾਹਰ ਕੱਢੋਗੇ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਬਹੁਤ ਛੇਤੀ ਤੁਹਾਨੂੰ ਟੀਵੀ ਤੇ ਇੱਕ ਖਬਰ ਦਿਆਂਗੇ, ਟੀਵੀ ਤੇ ਖਬਰ ਚੱਲੂਗੀ। ਕੀ ਖਬਰ ਹੋਊਗੀ ਉਹ?
ਕਿ ਲੂੰਬੜੀ ਜਿੰਨੀ ਵੀ ਚਲਾਕ ਹੋ ਜਾਏ ਪਰ ਜੰਗਲ ਦਾ ਰਾਜਾ ਸ਼ੇਰ ਹੀ ਰਹਿੰਦਾ। ਤੁਸੀਂ ਦੇਖੋ, ਆਪਾਂ Punjab ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ, Punjab ਦੀ ਗੱਲ ਕਰ ਰਹੇ ਹਾਂ।
ਇਹ ਸਾਰਾ ਕੁਝ ਜਿਹੜੇ ਮਾਫੀਏ ਖਤਮ ਕਰਨੇ ਨੇ, ਇਹ ਇਹਨਾਂ ਲੀਡਰਾਂ ਨੂੰ ਨਾਲ ਲੈ ਕੇ ਨਹੀਂ ਹੋ ਸਕਦੇ।
ਜਿਹੜੇ ਦੂਜੇ ਸਵਾਲ ਪੈਦਾ ਕਰ ਰਹੇ ਸੀ ਨਾ, ਉਹਦੇ ਰਾਤ ਨੂੰ ਘਰੇ ਜਾ ਕੇ ਉਹਦੇ ਪੈਰੀ ਡਿੱਗ ਕੇ ਉਹ ਤੋਂ ਮਾਫੀਆਂ ਮੰਗ ਕੇ ਆਏ ਨੇ। ਜਿਹੜਾ ਲੀਡਰ ਆਪਣੀ ਗੱਡੀ ਪਿੱਛੇ, ਆਪਣੇ ਬੱਚਿਆਂ ਦੇ ਫਾਰਮ ਹਾਊਸਾਂ ਪਿੱਛੇ, ਆਪਦੀਆਂ ਜਾਇਦਾਦਾਂ ਪਿੱਛੇ, ਉਹਨੂੰ ਅਸੀਂ ਕਿਵੇਂ ਨਾਲ ਲੈ ਸਕਦੇ ਹਾਂ?
ਕੀ ਮਤਲਬ ਵੱਡੀ ਸਿਆਸਤ ਦੇ ਵਿੱਚ ਇੱਕ ਤਰੀਕੇ ਸਿਆਸੀ ਬਲੀ ਹੋ ਜੂਗੀ ਖਹਿਰਾ ਸਾਹਿਬ ਦੀ, ਕਿਉਂਕਿ ਜੇ ਕਾਂਗਰਸ ਉਹਨਾਂ ਨੂੰ ਛੱਡ ਕੇ ਜਦੋਂ ਇਸ ਤਰੀਕੇ ਨਾਲ ਰਲ ਜੇਗੀ ਤਾਂ ਕਾਰਵਾਈਆਂ ਉਹਨਾਂ ਤੇ ਤਾਂ ਉਸੇ ਤਰੀਕੇ ਜਾਰੀ ਨੇ।
ਦੇਖੋ, ਅਸੀਂ ਨਹੀਂ ਛੱਡਣ ਲੱਗੇ ਖਹਿਰਾ ਸਾਹਿਬ ਨੂੰ। ਅਸੀਂ ਖਹਿਰਾ ਸਾਹਿਬ ਦਾ ਗੁੱਟ ਫੜਿਆ ਹੋਇਆ ਸਰਦਾਰ ਨਵਜੋਤ ਸਿੰਘ ਸਿੱਧੂ ਨੇ, ਅਸੀਂ ਨਹੀਂ ਛੱਡਣ ਲੱਗੇ। ਛੱਡਿਆ ਉਹਨਾਂ ਨੇ ਹੈ ਜਿਹੜੇ ਵਿਧਾਨ ਸਭਾ 'ਚ ਬੈਠੇ ਨੇ, ਛੱਡਿਆ ਉਹਨਾਂ ਨੇ ਹੈ ਜਿਹੜੇ ਵਿਧਾਨ ਸਭਾ 'ਚ ਗੱਲ ਨਹੀਂ ਕਰਦੇ, ਛੱਡਿਆ ਉਹਨਾਂ ਨੇ ਹੈ ਜਿਨ੍ਹਾਂ ਨੇ ਹਜੇ ਤੱਕ ਖਹਿਰਾ ਸਾਹਿਬ ਵਾਸਤੇ ਇੱਕ ਵੀ ਧਰਨਾ ਨਹੀਂ ਲਾਇਆ, ਛੱਡਿਆ ਉਹਨਾਂ ਨੇ ਹੈ। ਸਾਡੇ ਕੋਲ ਪਾਵਰ ਹੁੰਦੀ ਅਸੀਂ ਦੱਸਦੇ ਵੀ ਖਹਿਰਾ ਸਾਹਿਬ ਵਾਸਤੇ ਕੀ ਕਰ ਸਕਦੇ ਆ। ਸਾਡੇ ਨਾਲ ਆਪੋਜ਼ਿਟ ਖੜੇ ਨੇ, ਸਾਡੇ ਨਾਲ ਆਪੋਜੀਸ਼ਨ ਦਾ ਰੋਲ ਪਲੇ ਕਰ ਰਹੇ ਨੇ, ਸਰਕਾਰ ਨਾਲ ਤਾਂ ਕਰਨਾ ਕੀ ਹੈ?
ਤੁਸੀਂ ਇੱਕ ਇੰਟਰਵਿਊ ਦੇ ਵਿੱਚ ਇਹ ਕਹਿ ਦਿੱਤਾ ਕਿ Raja Warring ਜੀ ਨੂੰ ਤਾਂ ਐਂ ਹੋਊਗਾ ਛੇਤੀ ਛੇਤੀ ਪੱਗ ਬੰਨਣ ਲੱਗ ਗਏ ਕਿ ਕਿਤੇ ਮੈਂ ਨਾ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਪਿੱਛੇ ਰਹਿ ਜਾਵਾਂ। ਕੀ ਹਾਈ ਕਮਾਂਡ ਦੇ ਨਾਲ Sharry Riar ਵਾਸਤੇ, ਨਵਜੋਤ ਸਿੰਘ ਸਿੱਧੂ ਵਾਸਤੇ ਕੋਈ ਅਹੁਦਿਆਂ ਦੀ ਮੰਗ ਦੀ ਚਰਚਾ ਵੀ ਹੋਵੇਗੀ ਜਾਂ ਹੋਈ ਆ?
Punjab ਨੇ ਆਪਦਾ ਧਰਤੀ ਪੁੱਤਰ ਆਪ ਚੁਣਿਆ।
ਲੱਖਾ ਸਿਧਾਣਾ ਕਹਿੰਦੇ Raja Warring ਨੂੰ ਆਪਣੀਆਂ ਬੱਸਾਂ ਬਾਡੀਆਂ ਦਾ ਡਰ ਪਿਆ ਹੋਇਆ, ਕਿਤੇ ਉਹ ਨਾ ਖੁੱਲ ਜਾਏ ਕਾਰਵਾਈ, ਕੀ ਉਸੇ ਦੀ ਗੱਲ ਕਰ ਰਹੇ ਹੋ?
ਇਮਾਨਦਾਰ Punjab ਦੇ ਲੋਕ ਸਭ ਜਾਣਦੇ ਨੇ, ਸਭ ਜਾਣਦੇ ਨੇ ਕਿਹੜਾ ਬੰਦਾ ਅੱਜ ਕਿਹੜਾ ਰੋਲ ਪਲੇ ਕਰ ਰਿਹਾ ਹੈ, ਕੌਣ ਸੱਚਾ ਹੈ, ਕੌਣ ਝੂਠਾ ਹੈ, ਕੌਣ ਦੋਗਲਾ ਹੈ, ਕੌਣ ਕੀ ਹੈ। ਜਦੋਂ ਫਾਈਲ ਭਗਵੰਤ ਮਾਨ ਉੱਪਰ ਕਰਕੇ ਕਹਿੰਦਾ ਤੇਰੀ ਫਲਾਣੀ ਫਾਈਲ ਆ, ਤੇਰੀ ਧਮਕਾਣੀ ਫਾਈਲ, ਉੱਥੋਂ ਹੀ ਡਰ ਜਾਂਦੇ ਨੇ।
ਕਿ ਜਦੋਂ ਨਵਜੋਤ ਸਿੱਧੂ ਨੇ ਮੰਨਿਆ ਕਿ ਸਾਰਾ ਕੁਝ ਛੱਡਿਆ, ਪਰ ਜਦੋਂ ਕਾਂਗਰਸ 'ਚ ਆਏ ਸੀ ਤਾਂ ਕੀ ਉਹਨਾਂ ਨੇ ਇਹ ਕਹਿ ਕੇ ਲਿਆਂਦਾ ਗਿਆ ਸੀ ਕਿ ਤੁਹਾਨੂੰ ਸੀਐਮ ਚਿਹਰਾ ਬਣਾਵਾਂਗੇ, ਜਦੋਂ ਸਾਰਾ ਕੁਝ ਕੈਪਟਨ ਅਮਰਿੰਦਰ ਸਿੰਘ ਵਾਲਾ ਵਤੀਰਾ ਵਾਪਰਿਆ?
ਦੇਖੋ ਮੇਰੀ ਗੱਲ ਸੁਣੋ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਸੀਐਮ ਦੀ ਕੁਰਸੀ ਤੇ ਬਹਿਣਾ ਵੀ ਚਾਹੁੰਦੇ ਨੇ, ਉਹ ਕਾਹਦੇ ਵਾਸਤੇ? Punjab ਵਾਸਤੇ।
ਨਵਜੋਤ ਸਿੰਘ ਸਿੱਧੂ ਹੋਣਾ ਦੇ ਪੁਰਾਣੇ ਦੋਸਤ ਵੀ ਨੇ, ਉਹ ਵੀ ਕਹਿੰਦੇ ਸੀ ਕਿ ਮੈਂ ਡਾਇਰੈਕਟ ਭਲਾ ਕਰਾਂਗਾ। ਅੱਜ ਕੱਲ Punjab ਦੇ ਸੀਐਮ ਦੀ ਕੁਰਸੀ ਤੇ ਬੈਠੇ ਨੇ ਭਗਵੰਤ ਸਿੰਘ ਮਾਨ, ਤੁਹਾਨੂੰ ਲੱਗਦਾ ਨਹੀਂ ਉਹ ਭਲਾ ਕਰ ਰਹੇ ਨੇ, ਸਹੀ ਹੋ ਨਹੀਂ ਰਹੀਆਂ ਚੀਜ਼ਾਂ?
ਕਿਰਦਾਰ ਦੀ ਗੱਲ ਹੈ ਮੇਰੇ ਭਾਈ, ਕਿਰਦਾਰ ਦੀ ਗੱਲ ਹੈ। ਕਿਰਦਾਰ, ਸੈਕਰੀਫਾਈਸਿਸ, ਪਰਿਵਾਰ ਸਭ ਤੋਂ ਵੱਡਾ। ਤੁਹਾਡਾ ਕਿਰਦਾਰ ਤੁਹਾਡੇ ਪਰਿਵਾਰ ਤੋਂ ਪਤਾ ਲੱਗਦਾ ਹੈ।
ਆਮ ਆਦਮੀ ਪਾਰਟੀ ਦੇ ਨਾਲ ਜਿਹੜੀ ਪਾਰਟਨਰਸ਼ਿਪ, ਜਿਹੜੀ ਤੁਹਾਡਾ ਰਲ ਕੇ ਚੱਲਣ ਦੀ ਗੱਲ ਚੱਲ ਰਹੀ ਆ, ਉਸ ਤੇ ਨਵਜੋਤ ਸਿੰਘ ਸਿੱਧੂ ਧੜੇ ਦਾ ਤੁਹਾਡਾ ਕੀ ਸਟੈਂਡ ਆ? ਕੀ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਕੋਈ ਫਾਇਦਾ ਹੋਵੇਗਾ, ਲਾਹਾ ਹੋਵੇਗਾ?
ਇਹਨਾਂ ਦੀ ਪਰਸੈਂਟੇਜ ਨਹੀਂ ਹਿੱਲੀ। ਜਿਹੜਾ ਵੋਟ ਸ਼ੇਅਰਿੰਗ ਦਾ, ਵੋਟ ਦੀ ਜਿਹੜਾ ਨੁਕਸਾਨ ਹੋਇਆ ਉਹ ਕਾਂਗਰਸ ਨੂੰ ਹੋਇਆ। ਤੇ ਇਸ ਕਰਕੇ ਜੇ ਆਪਾਂ Punjab ਨੂੰ ਛੱਡ ਕੇ ਇੱਕ ਵਾਰੀ ਹਿੰਦੁਸਤਾਨ ਬਚਾਉਣਾ ਹੈ ਤਾਂ ਜਿਹੜੀ ਇਹ ਸੈਕੂਲਰਿਜ਼ਮ ਤੇ ਵੋਟ ਵੰਡੀ ਜਾਂਦੀ ਹੈ, ਉਹ ਵੋਟ ਨੂੰ ਆਪਣੇ ਨਾਲ ਲਾਉਣਾ ਪਊਗਾ।
ਕਿ ਜਦੋਂ ਬਿਜਲੀ ਮੰਤਰੀ ਸੀ ਉਦੋਂ ਕਿਉਂ ਅਹੁਦਾ ਛੱਡ ਦਿੱਤਾ, ਉਦੋਂ ਚੀਜ਼ਾਂ ਸੁਧਾਰ ਲੈਂਦੇ, ਹੁਣ ਲੋਕਾਂ ਨੂੰ ਕਹਿੰਦੇ ਆ ਵੀ ਸੁਧਾਰੋ, ਆਹ ਮਾਫੀਆ ਚੱਲਦਾ। ਬਿਕਰਮ ਮਜੀਠੀਆ ਨੂੰ ਪਾਈ ਜੱਫੀ ਉੱਤੇ ਵੀ ਬੜੇ ਸਵਾਲ ਹੋ ਗਏ।
ਉਹ ਜੱਫੀ ਪਾਈ ਆ ਖੁੱਲੇਆਮ ਲੋਕਾਂ ਦੇ ਸਾਹਮਣੇ। ਜਿਹੜੇ ਦੂਜੇ ਸਵਾਲ ਪੈਦਾ ਕਰ ਰਹੇ ਸੀ ਨਾ, ਕਈਆਂ ਨੇ ਅਖਬਾਰਾਂ 'ਚ ਮਾਫੀਆਂ, ਪੈਰ ਫੜ ਕੇ ਮਾਫੀਆਂ ਮੰਗੀਆਂ ਹੋਈਆਂ ਨੇ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਜਿੱਥੇ Punjab ਦੇ ਵਿੱਚ ਮੌਸਮ ਦਾ ਹਾਲ ਜਾਣੀਏ ਤਾਂ ਕੜਾਕੇ ਦੀ ਠੰਡ ਹੈ, ਦੂਜੇ ਪਾਸੇ Punjab ਦੀ ਸਿਆਸਤ ਦੀ ਗੱਲ ਕਰੀਏ ਤਾਂ ਘੱਟੋ ਘੱਟ ਕਾਂਗਰਸ ਦੇ ਵਿੱਚ ਤਾਂ ਪੂਰੀ ਗਰਮੀ ਹੈ, ਹਲਚਲ ਵੀ ਪੂਰੀ ਹੋ ਰਹੀ ਹੈ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦਾ ਏਜੰਡਾ ਹੈ, ਜਿਸ ਨੂੰ ਕਿ Punjab ਦਾ ਏਜੰਡਾ ਕਹਿ ਕੇ ਉਹ ਪ੍ਰਚਾਰ ਰਹੇ ਨੇ, ਲੋਕਾਂ ਦੇ ਵਿੱਚ ਵੀ ਜਾ ਰਹੇ ਨੇ। ਦੂਜੇ ਪਾਸੇ Raja Warring ਕਾਂਗਰਸ ਦੇ ਪ੍ਰਧਾਨ ਤੇ ਹੋਰ ਬਹੁਤ ਸਾਰੇ ਸੀਨੀਅਰ ਲੀਡਰ ਕੁਝ ਹੋਰ ਕਹਿ ਰਹੇ ਨੇ। ਸਾਡੇ ਨਾਲ ਅੱਜ ਇੱਕ ਸ਼ਖਸ ਜੁੜੇ ਨੇ ਜੋ ਕਿ ਲਗਾਤਾਰ ਚਰਚਾ ਦੇ ਵਿੱਚ ਵੀ ਨੇ, ਸਰਗਰਮ ਵੀ ਨੇ, ਉਹ ਵੀ ਲੋਕਾਂ ਵਿੱਚ ਜਾ ਰਹੇ ਨੇ, ਨਵਜੋਤ ਸਿੰਘ ਸਿੱਧੂ ਦੇ ਏਜੰਡੇ ਦੀ ਹਮਾਇਤ ਕਰਦੇ ਨੇ। ਬਾਈ ਬਹੁਤ ਸਵਾਗਤ, ਸਾਡੇ ਨਾਲ ਨੇ ਮਨਸਿਮਰਤ ਸਿੰਘ Sharry Riar। ਬਾਈ ਜੀ ਸਵਾਗਤ ਹੈ।
Thank you ਬਾਈ ਜੀ, thank you ਜੀ ਸੋ ਮਚ।
ਸਭ ਤੋਂ ਪਹਿਲਾਂ ਬਾਈ ਇਹੀ ਸਵਾਲ ਕਰ ਲੈਂਦੇ ਆ, ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਦਾ ਏਜੰਡਾ ਜਾਂ ਫਿਰ Punjab ਦਾ ਏਜੰਡਾ ਜਿਵੇਂ ਤੁਸੀਂ ਕਹਿੰਦੇ ਹੋ, ਦੂਜੇ ਪਾਸੇ ਬੀਤੇ ਦਿਨੀ ਕਾਂਗਰਸ ਪ੍ਰਧਾਨ ਤਾਂ ਇੱਕ ਕਿਸੇ ਨੇ ਸਵਾਲ ਕੀਤਾ ਕਿ ਨਵਜੋਤ ਸਿੰਘ ਸਿੱਧੂ ਉੱਤੇ ਕੀ ਕਾਰਵਾਈ ਕਰੋਗੇ, ਕਾਂਗਰਸ ਚੋਂ ਬਾਹਰ ਕੱਢੋਗੇ, ਤਾਂ ਉਹਨਾਂ ਨੇ ਕਹਿ ਦਿੱਤਾ ਕਿ ਬਹੁਤ ਛੇਤੀ ਤੁਹਾਨੂੰ ਟੀਵੀ ਤੇ ਇੱਕ ਖਬਰ ਦਿਆਂਗੇ, ਟੀਵੀ ਤੇ ਖਬਰ ਚੱਲੂਗੀ। ਕੀ ਖਬਰ ਹੋਊਗੀ ਉਹ?
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਲੂੰਬੜੀ ਜਿੰਨੀ ਵੀ ਚਲਾਕ ਹੋ ਜੇ, ਪਰ ਜੰਗਲ ਦਾ ਰਾਜਾ ਸ਼ੇਰ ਹੀ ਰਹਿੰਦਾ। ਸਭ ਤੋਂ ਇਹਦੇ ਵਿੱਚ ਸਾਰਾ ਕੁਝ ਹੀ ਆ ਜਾਂਦਾ ਹੈ। ਤੁਸੀਂ ਦੇਖੋ, ਆਪਾਂ Punjab ਨੂੰ ਬਚਾਉਣ ਦੀ ਗੱਲ ਕਰ ਰਹੇ ਹਾਂ, Punjab ਦੀ ਗੱਲ ਕਰ ਰਹੇ ਹਾਂ। ਏਜੰਡਾ ਜਿਹੜਾ ਉਹ Punjab ਦਾ ਏਜੰਡਾ ਸਰਦਾਰ ਨਵਜੋਤ ਸਿੰਘ ਸਿੱਧੂ ਕੋਲੇ ਹੈ। 2022 ਦੇ ਵਿੱਚ Punjab ਮਾਡਲ ਦੇ ਰੂਪ ਦੇ ਵਿੱਚ Punjab ਦਾ ਇੱਕ ਏਜੰਡਾ ਤਿਆਰ ਹੋਇਆ ਸੀ, ਜਿਹੜੇ ਏਜੰਡੇ ਦੇ ਵਿੱਚ Punjab ਨੂੰ ਮਾਫੀਆ ਮੁਕਤ ਕਰਨਾ, ਰੇਤ ਮਾਫੀਆ, ਕੇਬਲ ਮਾਫੀਆ, ਸ਼ਰਾਬ ਮਾਫੀਆ, ਕਈ ਤਰ੍ਹਾਂ ਦੇ ਮਾਫੀਆ ਜਿਹੜਾ Punjab ਦੇ ਵਿੱਚ ਚੱਲ ਰਹੇ ਸੀ, ਡਰੱਗਜ਼ ਮਾਫੀਆ, ਉਸ ਮਾਫੀਆ ਤੋਂ ਮੁਕਤੀ ਕਰਨੀ, ਸਕੂਲ ਐਜੂਕੇਸ਼ਨ ਬੈਟਰ ਕਰਨੀ, ਹਸਪੀਟਲ ਹੈਲਥ ਸਿਸਟਮ ਨੂੰ ਬੈਟਰ ਕਰਨਾ, ਫਿਰ ਜਵਾਨ ਤੇ ਕਿਸਾਨ ਦੀ ਚੰਗੀ ਉਹਨੂੰ ਖੁਸ਼ਹਾਲ ਕਰਨਾ, ਇਹ ਚੀਜ਼ਾਂ ਸਾਰੀਆਂ ਉਸ ਏਜੰਡੇ ਦੇ ਵਿੱਚ ਸੀਗੀਆਂ। ਪਰ ਇਹ ਚੀਜ਼ ਤੋਂ ਹਟ ਕੇ ਇਹ ਕੁਝ ਲੀਡਰ ਨੇ ਜਿਹੜੇ, ਚਾਹੇ ਉਹ Raja Warring ਨੇ, ਚਾਹੇ ਉਹ ਪ੍ਰਤਾਪ ਬਾਜਵਾ ਨੇ, ਕੋਈ ਵੀ ਲੀਡਰ ਹੈ, ਉਹ ਇਹਨੂੰ ਪਰਸਨਲੀ ਲੈ ਕੇ ਜਾ ਰਹੇ ਨੇ। ਦੇਖੋ, ਸਾਡੀ ਲੜਾਈ ਪਰਸਨਲ ਨਹੀਂ ਹੈਗੀ।
ਪਹਿਲਾਂ ਬਈ ਜਿਹੜੀਆਂ ਤੁਸੀਂ ਗੱਲਾਂ ਕਹੀਆਂ, ਇਹ ਸਾਰਾ ਕੁਝ ਜਿਹੜੇ ਮਾਫੀਏ ਖਤਮ ਕਰਨੇ ਨੇ, ਇਹ ਇਹਨਾਂ ਲੀਡਰਾਂ ਨੂੰ ਨਾਲ ਲੈ ਕੇ ਨਹੀਂ ਹੋ ਸਕਦੇ?
ਦੇਖੋ, ਕਈ ਲੀਡਰਾਂ ਦੇ ਤਾਂ ਇਹਦੇ ਵਿੱਚ ਹਿੱਸੇਦਾਰੀਆਂ ਨੇ, ਨਾਲ ਤਾਂ ਲੈ ਲਾਂਗੇ, ਪਰ ਉਹ ਹਿੱਸੇਦਾਰੀਆਂ ਤੋਂ ਕਿਵੇਂ ਨਿਕਲਣਗੇ?
ਦੇਖੋ, ਜਿਹੜਾ ਲੀਡਰ ਆਪਣੀ ਗੱਡੀ ਪਿੱਛੇ, ਆਪਣੇ ਬੱਚਿਆਂ ਦੇ ਫਾਰਮ ਹਾਊਸਾਂ ਪਿੱਛੇ, ਆਪਦੀਆਂ ਜਾਇਦਾਦਾਂ ਪਿੱਛੇ ਜਾਂ ਆਪਣੀ ਆਉਣ ਵਾਲੀਆਂ ਜਨਰੇਸ਼ਨਾਂ ਪਿੱਛੇ ਸਿਆਸਤ ਕਰ ਰਿਹਾ ਹੈ, Punjab ਨੂੰ ਘੁਣ ਵਾਂਗੂ ਖਾ ਰਿਹਾ ਹੈ, ਉਹਨੂੰ ਅਸੀਂ ਕਿਵੇਂ ਨਾਲ ਲੈ ਸਕਦੇ ਹਾਂ? ਠੀਕ ਹੈ, ਜੇ Raja Warring ਆਉਣਾ ਚਾਹੁੰਦੇ ਨੇ, ਅਸੀਂ ਸਵਾਗਤ ਕਰਦੇ ਹਾਂ। ਜੇ ਪ੍ਰਤਾਪ ਬਾਜਵਾ ਆਉਣਾ ਚਾਹੁੰਦੇ ਨੇ, ਅਸੀਂ ਸਵਾਗਤ ਕਰਦੇ ਹਾਂ। ਪਰ ਉਹਦੇ ਵਿੱਚ ਕਈ ਇਦਾਂ ਦੇ ਲੀਡਰ ਨੇ ਜਿਹੜੀਆਂ ਬਲੈਕ ਸ਼ੀਪਸ ਨੇ, ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਸਾਈਡ ਕਰਨਾ ਪਊਗਾ, ਜਿਨ੍ਹਾਂ ਦੇ ਉੱਤੇ ਸਵਾਲੀਆ ਚਿੰਨ੍ਹ ਖੜਾ ਕਰਦਾ ਹੈ। Punjab ਵੀ ਖੜਾ ਕਰ ਰਿਹਾ ਹੈ, ਮੌਜੂਦਾ ਸਰਕਾਰ ਵੀ ਖੜਾ ਕਰ ਰਹੀ ਹੈ। ਤੁਸੀਂ
ਨਾ ਲਾਉਂਗੇ, ਕਿਉਂਕਿ ਉਹ ਤਾਂ ਇਦਾਂ ਕਹਿੰਦੇ ਨੇ ਕਿ ਜਿਹੜੇ ਕਾਂਗਰਸ ਚੋਂ ਕੱਢੇ ਹੋਏ ਨੇ ਸਿੱਧੂ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਨੇ, ਉਹ ਵੀ ਤਾਂ ਗਲਤ ਗੱਲ ਆ।
ਸਿੱਧੂ ਸਾਹਿਬ ਦੇ ਨਾਲ ਜਿਹੜੇ ਬੰਦੇ ਨੇ, ਉਹ ਤੁਸੀਂ ਮੈਨੂੰ ਹਾਂਡਾ ਜੀ ਦੱਸੋ, ਕਿਸੇ ਤੇ ਇੱਕ ਦਾਗ ਵੀ ਹੈ? ਕਿਸੇ ਨੂੰ ਕਦੇ ਵਿਜੀਲੈਂਸ ਨੇ ਤਲਬ ਵੀ ਕੀਤਾ? ਕਿਸੇ ਨੂੰ ਈਡੀ ਨੇ ਕਦੇ ਪੁੱਛਿਆ ਵੀ ਤੇਰੇ ਕੋਲ ਪੈਸੇ ਕਿੱਥੋਂ ਆ ਗਏ? ਇਮਾਨਦਾਰ ਲੋਕ ਨੇ, ਆਪਾਂ ਨੂੰ ਕਾਂਗਰਸ ਦੇ ਵਿੱਚ ਲੋੜ ਹੈ ਇਦਾਂ ਦੇ ਲੋਕਾਂ ਦੀ। ਆਪਾਂ ਧੜਾ ਨਾ ਬਣਾਓ, ਆਪਣਾ ਧੜਾ Punjab ਨੂੰ ਰੱਖੋ। ਜਿਹੜੇ Punjab ਦੇ ਲੋਕ ਨੇ, 3 ਕਰੋੜ ਜਿਹੜਾ Punjabi ਹੈ ਤੇ 2 ਕਰੋੜ ਜਿਹੜਾ NRI ਬਾਹਰ ਬੈਠਾ, ਉਸ ਨੂੰ ਆਪਦਾ ਧੜਾ ਬਣਾਓ। ਤੁਸੀਂ ਧੜਾ ਜਦੋਂ ਕਾਂਗਰਸ ਦੇ ਵਿੱਚ ਧੜਾ ਬਣਾ ਕੇ ਚੱਲੋਗੇ ਤੇ Punjab ਦਾ ਨੁਕਸਾਨ ਹੋਊਗਾ। ਤੁਸੀਂ ਆਪਣਾ ਨਿੱਜੀ ਸਵਾਰਥ ਛੱਡੋ। ਤੁਸੀਂ ਦੇਖੋ, ਸੈਕਰੀਫਾਈਸ ਦੀ ਗੱਲ ਹੈ, ਕਿਸੇ ਨੇ ਸੈਕਰੀਫਾਈਸ ਕੀਤਾ ਹੋਇਆ ਇਹਨਾਂ ਚੋਂ? ਕਿਸੇ ਦੀ ਇੰਨੀ ਹਿੰਮਤ ਹੈਗੀ ਹੈ ਕਿ ਕੋਈ 1 ਰੁਪਈਏ ਦੇ ਵੀ ਸੈਕਰੀਫਾਈਸ ਕੀਤਾ ਹੋਵੇ? ਸਰਦਾਰ ਨਵਜੋਤ ਸਿੰਘ ਸਿੱਧੂ ਨੇ ਆਪਦੀ ਰਾਜ ਸਭਾ ਛੱਡੀ, ਆਪਦੀ ਪੀਪੀਸੀ ਦੀ ਪ੍ਰਧਾਨਗੀ ਛੱਡੀ, ਆਪਣੇ ਵਾਈਫ ਦੀ ਨੌਕਰੀ ਛਡਾਈ, ਮੁੰਡਾ ਏਜੀ ਲੱਗਿਆ ਹੋਇਆ, ਅਗਲੇ ਦਿਨ ਅਸਤੀਫਾ ਦਿੱਤਾ। ਦੇਖੋ, ਸੈਕਰੀਫਾਈਸ ਨਾਲ ਭਰਿਆ ਹੋਇਆ ਸਰਦਾਰ ਨਵਜੋਤ ਸਿੰਘ ਸਿੱਧੂ। ਕਾਹਦੇ ਵਾਸਤੇ? Punjab ਵਾਸਤੇ।
ਚਰਚਾ ਇੱਕ ਇਹ ਵੀ ਸੀ ਕਿ ਜਦੋਂ ਨਵਜੋਤ ਸਿੱਧੂ ਨੇ ਮੰਨਿਆ ਕਿ ਸਾਰਾ ਕੁਝ ਛੱਡਿਆ, ਪਰ ਜਦੋਂ ਕਾਂਗਰਸ 'ਚ ਆਏ ਸੀ ਤਾਂ ਕੀ ਉਹਨਾਂ ਨੇ ਇਹ ਕਿਹਾ ਕਿ ਲਿਆਂਦਾ ਗਿਆ ਸੀ ਕਿ ਤੁਹਾਨੂੰ ਸੀਐਮ ਚਿਹਰਾ ਬਣਾਵਾਂਗੇ, ਜਦੋਂ ਸਾਰਾ ਕੁਝ ਕੈਪਟਨ ਅਮਰਿੰਦਰ ਸਿੰਘ ਵਾਲਾ ਵਤੀਰਾ ਵਾਪਰਿਆ?
ਦੇਖੋ, ਸੀਐਮ ਚਿਹਰੇ ਦੀ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇਹ ਨਾ ਚਲਾਇਆ ਜਾਂਦਾ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਦੇ ਅਗੇਂਸਟ, ਇੱਕ ਵੈਂਡੇਟਾ ਪੋਲਿਟਿਕਸ ਜਿਹਨੂੰ ਕਹਿੰਦੇ ਨੇ, ਉਹ ਕੀਤੀ ਜਾਂਦੀ ਹੈ ਕਿ ਕਿਸੇ ਤਰੀਕੇ ਨਾਲ ਅਸੀਂ ਇਹਨੂੰ ਇਮਾਨਦਾਰ ਲੀਡਰ ਹੈ, ਇਹ ਤੇ ਹੋਰ ਤਾਂ ਸਵਾਲ ਕੋਈ ਖੜਾ ਨਹੀਂ ਕਰ ਸਕਦੇ, ਇਹ ਜਿਹੇ ਬੇਕਾਰ ਸਵਾਲ ਜਿਹੜੇ ਜਿਨ੍ਹਾਂ ਦੀ ਕੋਈ ਕ੍ਰੈਡੀਬਿਲਿਟੀ ਨਹੀਂ ਹੈਗੀ, ਉਹ ਖੜੇ ਕਰ ਦੋ। ਦੇਖੋ, ਮੇਰੀ ਗੱਲ ਸੁਣੋ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਸੀਐਮ ਦੀ ਕੁਰਸੀ ਤੇ ਬਹਿਣਾ ਵੀ ਚਾਹੁੰਦੇ ਨੇ, ਉਹ ਕਾਹਦੇ ਵਾਸਤੇ? Punjab ਵਾਸਤੇ, Punjab ਦੇ ਹਰ ਇੱਕ ਉਸ ਵਿਅਕਤੀ ਵਾਸਤੇ ਜਿਹਦਾ ਉਹ ਭਲਾ ਕਰਨਾ ਚਾਹੁੰਦੇ ਨੇ। ਐਡਮਿਨਿਸਟ੍ਰੇਟਿਵ ਪਾਵਰ ਸਮਝਣੀ ਪਊਗੀ। ਜੇ ਐਡਮਿਨਿਸਟ੍ਰੇਟਿਵ ਪਾਵਰ ਸਰਦਾਰ ਨਵਜੋਤ ਸਿੰਘ ਸਿੱਧੂ ਕੋਲੇ ਹੋਊਗੀ, ਉਹਨਾਂ ਨੂੰ ਕਿਸੇ ਨੂੰ ਦੱਸਣਾ ਨਹੀਂ ਪਊਗਾ, ਉਹਨਾਂ ਨੂੰ ਕਿਸੇ ਨੂੰ ਪੁੱਛਣਾ ਨਹੀਂ ਪਊਗਾ ਕਿਸੇ ਦਾ ਭਲਾ ਕਰਨ ਵਾਸਤੇ। ਉਹ ਡਾਇਰੈਕਟ ਭਲਾ ਕਰ ਸਕਦੇ ਨੇ, ਚਾਹੇ ਉਹ ਕੋਈ ਡਿਪਾਰਟਮੈਂਟ ਹੋਵੇ, ਚਾਹੇ ਇੱਕ ਆਮ ਆਦਮੀ ਹੋਵੇ, ਚਾਹੇ ਇੱਕ ਮਤਲਬ ਪਾਵਰਟੀ ਲਾਈਨ ਤੋਂ ਥੱਲੇ ਦਾ ਆਦਮੀ ਹੋਵੇ, ਚਾਹੇ ਅਮੀਰ ਆਦਮੀ ਹੋਵੇ। ਪਰ ਜੇ Punjab ਦਾ ਭਲਾ ਕਰਨਾ ਤਾਂ ਐਡਮਿਨਿਸਟ੍ਰੇਟਿਵ ਪਾਵਰ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਤੁਸੀਂ ਦੇਖੋ, ਲੋਕ
ਤੁਹਾਡੇ ਇਸ ਬਿਆਨ ਤੋਂ, ਮਾਫ ਕਰਿਓ ਮੈਂ ਟੋਕ ਰਿਹਾ, ਤੁਹਾਡੇ ਇਸ ਬਿਆਨ ਤੋਂ ਇੱਕ ਹੋਰ ਸਿਆਸੀ ਲੀਡਰ ਜ਼ਿਹਨ ਦੇ ਵਿੱਚ ਆ ਗਏ, ਨਵਜੋਤ ਸਿੰਘ ਸਿੱਧੂ ਹੋਣਾਂ ਦੇ ਪੁਰਾਣੇ ਦੋਸਤ ਵੀ ਨੇ, ਉਹ ਵੀ ਕਹਿੰਦੇ ਸੀ ਕਿ ਮੈਂ ਡਾਇਰੈਕਟ ਭਲਾ ਕਰਾਂਗਾ। ਅੱਜ ਕੱਲ Punjab ਦੇ ਸੀਐਮ ਦੀ ਕੁਰਸੀ ਤੇ ਬੈਠੇ ਨੇ ਭਗਵੰਤ ਸਿੰਘ ਮਾਨ, ਤੁਹਾਨੂੰ ਲੱਗਦਾ ਨਹੀਂ ਉਹ ਭਲਾ ਕਰ ਰਹੇ ਨੇ, ਸਹੀ ਹੋ ਨਹੀਂ ਰਹੀਆਂ ਚੀਜ਼ਾਂ?
ਕਿਰਦਾਰ ਦੀ ਗੱਲ ਹੈ ਮੇਰੇ ਭਾਈ, ਕਿਰਦਾਰ ਦੀ ਗੱਲ ਹੈ। ਕਿਰਦਾਰ, ਸੈਕਰੀਫਾਈਸਿਸ, ਪਰਿਵਾਰ ਸਭ ਤੋਂ ਵੱਡਾ। ਤੁਹਾਡਾ ਕਿਰਦਾਰ ਤੁਹਾਡੇ ਪਰਿਵਾਰ ਤੋਂ ਪਤਾ ਲੱਗਦਾ ਹੈ ਤੁਹਾਡਾ। ਦੇਖੋ, ਮੇਰੀ ਗੱਲ ਸੁਣੋ, ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਸੀ ਨਾ, ਉਹ ਬਿਲਕੁਲ ਸਹੀ ਪਾਈਆਂ ਸੀ Punjab ਵਾਸਤੇ, Punjab ਨੂੰ ਇੱਕ ਬੈਟਰ ਸਟੇਟ ਬਣਾਉਣ ਵਾਸਤੇ, Punjab ਦਾ ਲਾਅ ਐਂਡ ਆਰਡਰ ਚੰਗਾ ਕਰਨ ਵਾਸਤੇ, Punjab ਦਾ ਐਜੂਕੇਸ਼ਨ ਸਿਸਟਮ ਚੰਗਾ ਕਰਨ ਵਾਸਤੇ, ਹੈਲਥ ਸਿਸਟਮ ਚੰਗਾ ਕਰਨ ਵਾਸਤੇ। ਪਰ ਉਹ ਕੀ ਹੋਇਆ ਕਿ ਬਾਅਦ ਦੇ ਵਿੱਚ ਲੋਕਾਂ ਨੂੰ ਪਤਾ ਲੱਗਿਆ ਕਿ ਯਾਰ ਅਸੀਂ ਇਹ ਵੋਟਾਂ ਗਲਤ ਪਾ ਚੁੱਕੇ ਹਾਂ। ਜਿਨ੍ਹਾਂ ਨੂੰ ਲਾਅ ਮੇਕਰ ਬਣਾਉਣਾ ਚਾਹੁੰਦੇ ਸੀ, ਜਿਨ੍ਹਾਂ ਨੂੰ Punjab ਦੀ ਵਾਗਡੋਰ ਫੜਾਤੀ, ਉਹ Punjab ਨੂੰ ਘੁਣ ਵਾਂਗੂ ਲੱਗ ਗਏ, ਖਾਣ ਲੱਗ ਗਏ। ਦੇਖੋ, ਅੱਜ ਮਾਈਨਿੰਗ ਹੈ ਜਿਹੜੀ, ਰੇਤਾ 21,000 ਦੀ ਟਰਾਲੀ ਮਿਲ ਰਿਹਾ, ਆਮ ਬੰਦਾ ਉਹ ਆਪਦਾ ਘਰ ਨਹੀਂ ਪਾ ਸਕਦਾ। ਜੇ ਘਰ ਨਹੀਂ ਪਊਗਾ, ਕੰਸਟਰਕਸ਼ਨ ਨਹੀਂ ਚੱਲੂਗੀ, ਬਹੁਤ ਬਿਜ਼ਨੈਸਿਸ ਨੇ ਜਿਹੜੇ ਖੜ ਜਾਣਗੇ, ਲੇਬਰ ਖੜ ਜੂਗੀ, ਬਹੁਤ ਗੱਲਾਂ ਨੇ, ਇਕਨੋਮੀ ਡਾਊਨ ਆ ਜੂਗੀ Punjab ਦੀ। ਇਹ ਚੀਜ਼ਾਂ ਜੇ ਤੁਸੀਂ ਰੇਤਾ ਫ੍ਰੀ ਕਰ ਦੋ ਜਾਂ ਰੇਤਾ ਸਸਤਾ ਕਰ ਦੋ, ਤੁਸੀਂ ਦੇਖੋ ਕਿ ਬੂਮ ਉੱਠ ਖੜੂਗਾ Punjab ਦੇ ਵਿੱਚ, ਸਾਰੀਆਂ ਚੀਜ਼ਾਂ ਚੱਲਣ ਲੱਗ ਜਾਣਗੀਆਂ। Punjab ਦੇ ਲੋਕਾਂ ਨੇ ਸਮਝ ਲਿਆ ਕਿ ਸਾਨੂੰ ਠੱਗਿਆ ਗਿਆ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜਾ ਆਉਣ ਵਾਲਾ ਸਮਾਂ, ਆਪਾਂ Punjab ਵਾਸਤੇ ਇੱਕ ਖੜੇ ਹਾਂ, ਏਜੰਡਾ ਲੈ ਕੇ ਖੜੇ ਹਾਂ। ਅਸੀਂ ਇਸ ਚੀਜ਼ ਲਈ ਵੀ ਤਿਆਰ ਹਾਂ, ਜੇ ਤੁਹਾਡੇ ਕੋਲ ਕੋਈ ਬੈਟਰ ਏਜੰਡਾ ਹੈਗਾ, ਕਿਸੇ ਕੋਲੇ ਵੀ, ਆਮ ਆਦਮੀ ਪਾਰਟੀ ਕੋਲੇ, ਅਕਾਲੀ ਦਲ ਕੋਲੇ, ਕਾਂਗਰਸ ਕੋਲੇ, ਕਾਂਗਰਸ ਦੇ ਜਿਹੜੇ ਲੋਕ ਸਾਡੇ ਨਾਲ ਆਪੋਜ਼ਿਟ ਖੜੇ ਨੇ, ਸਾਡੇ ਨਾਲ ਆਪੋਜੀਸ਼ਨ ਦਾ ਰੋਲ ਪਲੇ ਕਰ ਰਹੇ ਨੇ, ਸਰਕਾਰ ਨਾਲ ਤਾਂ ਕਰਨਾ ਕੀ ਹੈ, ਸਾਡੇ ਨਾਲ ਆਪੋਜੀਸ਼ਨ ਦਾ ਰੋਲ ਪਲੇ ਕਰ ਰਹੇ ਨੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਤੁਹਾਡੇ ਕੋਲ ਬੈਟਰ ਏਜੰਡਾ ਨਾ ਸਾਨੂੰ ਦਿਓ, ਸਾਨੂੰ ਕਨਵਿੰਸ ਕਰੋ। ਜੇ ਬੈਟਰ ਏਜੰਡਾ ਅਸੀਂ ਤੁਹਾਡੇ ਪਿੱਛੇ ਚੱਲਾਂਗੇ, ਤੁਹਾਡੀ ਪੈਰ 'ਚ ਪੈਰ ਧਰਾਂਗੇ। ਪਰ ਜੇ ਤੁਹਾਡੇ ਕੋਲ ਨਹੀਂ ਹੈਗਾ, ਸਾਡੇ ਕੋਲ ਏਜੰਡਾ ਹੈ Punjab ਨੂੰ ਬਚਾਉਣ ਦਾ, ਆਓ ਇਕੱਠੇ ਰਲ ਕੇ ਕੰਮ ਕਰੀਏ, Punjab ਨੂੰ ਬਚਾਈਏ। ਤੁਸੀਂ Punjab, ਤੁਸੀਂ ਘਰ ਭਰ ਚੁੱਕੇ ਹੋ, ਇਹ ਤੋਂ ਵੱਧ ਪੈਸੇ ਕੀ ਕਰੋਗੇ? ਤੁਸੀਂ ਘਰ ਭਰ ਚੁੱਕੇ ਹੋ, ਦੋ ਦੋ ਚਾਰ ਚਾਰ ਜਨਰੇਸ਼ਨਾਂ ਦੇ ਪੈਸੇ ਇਕੱਠੇ ਕਰ ਚੁੱਕੇ ਹੋ, ਵੱਡੇ ਵੱਡੇ ਬਿਜ਼ਨਸ ਲੈ ਚੁੱਕੇ ਹੋ, ਤੁਸੀਂ ਬਸ ਕਰੋ, ਆਓ Punjab ਦੇ ਲੋਕਾਂ ਵਾਸਤੇ ਕੁਝ ਕਰ ਦਈਏ। ਆਪਾਂ ਐਮਐਲਏ ਬਣ ਕੇ, ਲਾਅ ਮੇਕਰ ਬਣ ਕੇ Punjab ਲਈ ਕੁਝ ਕਰ ਦਈਏ। Punjab ਦੇ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਇਹਨਾਂ ਕੋਲੇ ਆਪਸ਼ਨਸ ਨੇ, ਜਾਂ ਤਾਂ ਇਹ ਆਪਦਾ ਨਾਮ ਹਿਸਟਰੀ ਦੇ ਵਿੱਚ ਗੋਲਡਨ ਵਰਡਸ ਦੇ ਵਿੱਚ ਲਿਖਾ ਲੈਣਗੇ, ਜਾਂ ਫਿਰ ਆਪਦਾ ਨਾਮ ਉਹ ਲੋਕ ਲਿਖ ਕੇ ਫਿਰ ਜੁੱਤੀਆਂ ਮਾਰਿਆ ਕਰਨਗੇ ਨਾਮ ਤੇ ਵੀ ਇਹ ਇਹਨਾਂ ਨੇ ਸਾਡਾ Punjab ਡੁਬੋਤਾ। Punjab ਅੱਜ Punjab.
ਆਮ ਆਦਮੀ ਪਾਰਟੀ ਦੇ ਨਾਲ ਜਿਹੜੀ ਪਾਰਟਨਰਸ਼ਿਪ, ਜਿਹੜੀ ਤੁਹਾਡਾ ਰਲ ਕੇ ਚੱਲਣ ਦੀ ਗੱਲ ਚੱਲ ਰਹੀ ਆ, ਉਸ ਤੇ ਨਵਜੋਤ ਸਿੰਘ ਸਿੱਧੂ ਧੜੇ ਦਾ ਤੁਹਾਡਾ ਕੀ ਸਟੈਂਡ ਆ? ਕੀ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਕੋਈ ਫਾਇਦਾ ਹੋਵੇਗਾ, ਲਾਹਾ ਹੋਵੇਗਾ?
ਕਰਨ ਜੀ, ਤੁਸੀਂ ਸਮਝ ਨਹੀਂ ਰਹੇ, ਦੋ ਸੈਕੂਲਰ ਪਾਰਟੀਆਂ, ਇੱਕ ਆਮ ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ। ਤੁਸੀਂ ਦੇਖੋ ਕਿ 17 ਦੇ ਵਿੱਚ ਜਦੋਂ ਆਪਾਂ ਸਰਕਾਰ ਬਣਾਉਂਦੀ ਹੈ ਕਾਂਗਰਸ ਪਾਰਟੀ, ਤਾਂ ਸਾਨੂੰ 45% ਵੋਟ ਪੈਂਦੀ ਹੈ, 42 ਤੋਂ 45%, ਠੀਕ ਹੈ। ਤੇ ਅਕਾਲੀ ਦਲ ਨੂੰ, ਸੌਰੀ, ਆਮ ਆਦਮੀ ਨੂੰ ਕਿੰਨੀ ਪੈਂਦੀ ਹੈ? 21%। ਜਦੋਂ ਹੁਣ 22 ਦੇ ਵਿੱਚ ਸਰਕਾਰ ਬਣਾਉਂਦੀ ਹੈ ਤਾਂ ਇਹਨਾਂ ਨੂੰ, ਸਾਨੂੰ ਪੈਂਦੀ ਹੈ 21 22% ਤੇ ਆਮ ਆਦਮੀ ਨੂੰ ਕਿੰਨੀ ਪੈਂਦੀ ਹੈ? 45%। ਤੇ ਦੋਨਾਂ ਦੇ ਵਿੱਚ 17 ਤੇ 22 ਦੇ ਵਿੱਚ ਅਕਾਲੀ ਦਲ ਨੂੰ ਪੈਂਦੀ ਹੈ 25 ਤੇ ਹੁਣ ਪੈਂਦੀ ਹੈ 21, ਤੇ ਬੀਜੇਪੀ ਨੂੰ ਪੈਂਦੀ ਹੈ 7% ਤੇ ਹੁਣ ਵੀ 7%। ਤੁਸੀਂ ਇਹ ਦੇਖੋ, ਇਹਨਾਂ ਦੀ ਪਰਸੈਂਟੇਜ ਨਹੀਂ ਹਿੱਲੀ, ਬਟ ਜਿਹੜਾ ਵੋਟ ਸ਼ੇਅਰਿੰਗ ਦਾ, ਵੋਟ ਦੀ ਜਿਹੜਾ ਨੁਕਸਾਨ ਹੋਇਆ ਉਹ ਕਾਂਗਰਸ ਨੂੰ ਹੋਇਆ। ਤੇ ਇਸ ਕਰਕੇ ਜੇ ਆਪਾਂ Punjab ਨੂੰ ਛੱਡ ਕੇ ਇੱਕ ਵਾਰੀ ਹਿੰਦੁਸਤਾਨ ਬਚਾਉਣਾ ਹੈ, ਹਿੰਦੁਸਤਾਨ ਦੀ ਡੈਮੋਕ੍ਰੇਸੀ ਬਚਾਉਣੀ ਹੈ, ਤਾਂ ਜਿਹੜੀ ਇਹ ਸੈਕੂਲਰਿਜ਼ਮ ਤੇ ਵੋਟ ਵੰਡੀ ਜਾਂਦੀ ਹੈ, ਉਹ ਵੋਟ ਨੂੰ ਆਪਣੇ ਨਾਲ ਲਾਉਣਾ ਪਊਗਾ। ਜੇ ਆਪਾਂ ਅਲੱਗ-ਅਲੱਗ ਲੜਦੇ ਹਾਂ ਤਾਂ ਆਪਾਂ 25-25% ਤੋਂ ਸ਼ੁਰੂ ਕਰਦੇ ਹਾਂ, ਜੇ ਆਪਾਂ ਇਕੱਠੇ ਲੜਦੇ ਹਾਂ ਤਾਂ ਆਪਾਂ 50% ਤੋਂ ਸ਼ੁਰੂ ਕਰਦੇ ਹਾਂ। ਤੇ ਇਸ ਕਰਕੇ
ਪਰ ਬਾਈ ਆਮ ਆਦਮੀ ਪਾਰਟੀ ਵਾਲਿਆਂ ਨੂੰ ਨਹੀਂ ਪਤਾ, ਕਿਉਂਕਿ ਸੁਖਪਾਲ ਸਿੰਘ ਖਹਿਰਾ ਉੱਤੇ ਇੱਕ ਪਰਚਾ ਰੱਦ, ਬੇਲ ਮਿਲਦੀ ਆ ਉਹਨਾਂ ਨੂੰ ਤੇ ਉਹ ਦੂਜਾ ਪਾ ਕੇ ਫੇਰ ਅੰਦਰ ਕਰ ਦਿੱਤਾ ਗਿਆ, ਕਿ ਇਸ ਸੰਧੀ ਫਿਰ ਇਹ ਸਭ ਦੇ ਵਿੱਚ ਕਿਵੇਂ ਹੋ ਜੂਗੀ?
ਦੇਖੋ, ਵੈਂਡੇਟਾ ਪੋਲਿਟਿਕਸ ਨਹੀਂ ਕਰਨੀ, ਆਪਾਂ Punjab ਵਾਸਤੇ ਲੜਨਾ, Punjab ਦੀ ਗੱਲ ਕਰਨੀ ਹੈ। ਜਦੋਂ ਆਪਾਂ ਪਰਸਨਲ ਲੈ ਜਾਂਦੇ ਹਾਂ ਕੋਈ ਚੀਜ਼, ਹੁਣ ਮੈਂ ਕੁਝ ਬੋਲ ਰਿਹਾ, ਕੋਈ ਪਰਸਨਲ ਮੈਨੂੰ ਫੋਨ ਕਰਾਈ ਜਾਂਦੇ ਨੇ, ਮੇਰੇ ਤੇ ਅਟੈਕ ਕਰਾਉਣ ਦੀ ਗੱਲ ਕਰ ਰਹੇ ਨੇ, ਜਾਂ ਮੈਨੂੰ ਕੋਈ ਕਿਸੇ ਤੋਂ ਡਰਾ ਧਮਕਾ ਰਹੇ ਨੇ, ਉਹ ਵੈਂਡੇਟਾ ਪੋਲਿਟਿਕਸ ਹੈ। ਕੋਈ ਨਹੀਂ ਡਰਨ ਵਾਲਾ। ਜਦੋਂ Punjab ਵਾਸਤੇ ਖੜਾਂਗੇ, Punjab ਵਾਸਤੇ ਜਾਨ ਵੀ ਦੇ ਦਾਂਗੇ, ਪਰ ਗੱਲ ਇਹ ਹੈ ਵੈਂਡੇਟਾ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਜਦੋਂ ਆਪਾਂ Punjab ਤੇ ਪੰਜਾਬੀਅਤ ਦੀ ਗੱਲ ਕਰਦੇ ਹਾਂ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ, ਤੁਸੀਂ ਛੱਡ ਦਿਓ ਇਹ ਚੀਜ਼, Punjab ਦੇ ਲੋਕਾਂ ਵਾਸਤੇ ਕਰੋ। Punjab ਦੇ ਲੋਕ ਖੁਸ਼ਹਾਲ ਨੇ, Punjab ਖੁਸ਼ਹਾਲ ਹੈ, ਤਾਂ ਗੱਲ ਖਤਮ। ਇਹ ਚੀਜ਼ ਨਹੀਂ ਹੋਣੀ।
ਪਰ ਬਾਈ ਮੈਂ ਸਵਾਲ ਦੁਹਰਾ ਦੇਣਾ ਕਿ ਕਿਉਂਕਿ ਖਹਿਰਾ ਸਾਹਿਬ ਦੇ ਬੇਟੇ ਤਾਂ ਕਹਿ ਰਹੇ ਨੇ ਕਿ ਸਾਡੇ ਨਾਲ ਵੈਂਡੇਟਾ ਪੋਲਿਟਿਕਸ ਹੋ ਰਹੀ ਆ, ਸਿੱਧੂ ਸਾਹਿਬ ਨੇ ਖਹਿਰਾ ਸਾਹਿਬ ਪਿੱਛੇ ਸਟੈਂਡ ਵੀ ਲਿਆ, ਪਰ ਹੁਣ ਆਪਾਂ ਰਲ ਕੇ ਚੱਲਣ ਦੀ ਗੱਲ ਕਰ ਰਹੇ ਹਾਂ, ਪਰ ਅਗਲਿਆਂ ਨੂੰ ਵੀ ਫਿਰ ਇਹ ਦੇਖ ਨਹੀਂ ਰਿਹਾ ਕਿ ਇਹ ਕੀ ਹੋ ਰਿਹਾ।
ਦੇਖੋ, ਬਿਲਕੁਲ ਦਿਖ ਰਿਹਾ ਹੈ। ਗੱਲ ਆਉਂਦੀ ਹੈ ਜੇ ਤੁਸੀਂ ਆਪਣਾ ਆਪੋਜੀਸ਼ਨ ਹੈ ਜਿਹੜੀ, ਉਹ ਬਹੁਤ ਪਾਵਰਫੁਲ ਹੈ, ਆਪਾਂ ਨੂੰ ਇਕੱਠੇ ਹੋਣਾ ਪਊਗਾ ਜੇ ਆਪਾਂ ਆਪਣਾ ਇੰਡੀਆ ਬਚਾਉਣਾ, ਹਿੰਦੁਸਤਾਨ ਬਚਾਉਣਾ। ਉਹ ਬਹੁਤ ਪਾਵਰਫੁਲ ਹੈ। ਜੇ ਆਪਾਂ ਇਹ ਲੜਾਈਆਂ ਐਵੇਂ ਹੀ ਲੜਦੇ ਰਵਾਂਗੇ ਤਾਂ 24 ਦੇ ਵਿੱਚ ਫੇਰ ਮੋਦੀ ਸਰਕਾਰ ਬਣੂਗੀ ਤੇ ਤੁਹਾਡੇ ਸਾਹਮਣੇ ਬਹੁਤ ਕੁਝ ਹੋ ਰਿਹਾ, ਇੰਨਾ ਕੁਝ ਹੋ ਰਿਹਾ ਕਿ Punjab ਟੁੱਟ ਜੂਗਾ। ਹਿੰਦੁਸਤਾਨ ਦੇ ਆਲੇ ਦਾਲੇ ਵਾਲੀਆਂ ਸਾਰੀਆਂ ਜਿੰਨੇ ਉਹ ਨੇ ਆਪਣੇ ਕੰਟਰੀਜ਼ ਨੇ, ਸਾਰੀਆਂ ਆਪਣੇ ਉਲਟ ਨੇ ਅੱਜ, ਚਾਹੇ ਉਹ ਚਾਈਨਾ, ਚਾਹੇ ਉਹ ਬੰਗਲਾਦੇਸ਼ ਹੈ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਉਹ ਇਰਾਕ ਹੈ, ਈਰਾਨ ਹੈ, ਕੁਛ ਮਰਜ਼ੀ ਹੈ। ਜੇ ਤੁਸੀਂ ਗਲੋਬਲੀ ਦੇਖੋਗੇ ਤਾਂ ਹਿੰਦੁਸਤਾਨ ਦੁਸ਼ਮਣਾਂ ਨਾਲ ਘਿਰਿਆ ਹੋਇਆ।
ਜੇ ਆਪਾਂ ਆਪਣੇ ਰਿਲੇਸ਼ਨਸ਼ਿਪ ਉਹ ਦੂਜੀਆਂ ਕੰਟਰੀਆਂ ਨਾਲ ਸਹੀ ਕਰਨੇ ਨੇ, ਜੇ ਆਪਾਂ ਆਪਣੀ ਕੰਟਰੀ ਨੂੰ ਬਚਾਉਣਾ ਹੈ, ਤਾਂ ਉਹਦਾ ਜਿਹੜਾ ਉਹਦਾ ਮੁਖੀ ਹੈ ਉਹਨੂੰ ਆਪਾਂ ਨੂੰ ਹਟਾਉਣਾ ਪਊਗਾ ਤੇ ਚੰਗਾ ਮੁਖੀ ਲਿਆਉਣਾ ਪਊਗਾ, ਜਿਹੜਾ ਸੈਕੂਲਰ ਗੱਲ ਕਰਦਾ ਹੈ, ਜਿਹੜਾ ਧਰਮਾਂ ਨੂੰ ਛੱਡ ਕੇ ਹਿੰਦੁਸਤਾਨ ਦੀ ਰਾਜਨੀਤੀ ਕਰਦਾ ਹੈ, ਜਿਹੜਾ ਧਰਮਾਂ ਨੂੰ ਛੱਡ ਕੇ ਹਿੰਦੁਸਤਾਨ ਨੂੰ ਅੱਗੇ ਵਧਾਉਣਾ ਚਾਹੁੰਦਾ ਹੈ, ਜਿਹੜਾ 5-10 ਪਰਿਵਾਰਾਂ ਨੂੰ ਫਾਇਦਾ ਨਾ ਦੇ ਕੇ ਸਾਰੇ ਹਿੰਦੁਸਤਾਨ ਨੂੰ ਫਾਇਦਾ ਦੇਵੇ, ਸਾਨੂੰ ਉਹ ਪ੍ਰਾਈਮ ਮਿਨਿਸਟਰ ਚਾਹੀਦਾ ਹੈ। ਤੇ ਇਹ ਚੀਜ਼ ਸਾਰਿਆਂ ਨੂੰ ਸਮਝਣੀ ਪਊਗੀ ਤੇ ਆਪਦੇ ਮਤਭੇਦ ਪਾਸੇ ਰੱਖ ਕੇ ਪਹਿਲਾਂ ਹਿੰਦੁਸਤਾਨ ਨੂੰ ਬਚਾਉਣਾ ਪਊਗਾ। ਜੇ ਨਾ ਬਚਿਆ ਫਿਰ ਲੜੀ ਜਾਓ, ਫਿਰ ਵੈਸੇ ਹੀ ਮਰ ਜਾਣਾ ਸਾਰਿਆਂ ਨੇ, ਫਿਰ ਲੜੀ ਜਾਓ, ਫਿਰ ਕੁਝ ਰਹਿਣਾ ਹੀ ਨਹੀਂ, ਰਹਿਣ ਦੇ ਯੋਗ ਇਹ ਕੰਟਰੀ ਰਹਿਣੀ ਨਹੀਂ। ਦੇਖੋ ਆਪਾਂ ਕੈਨੇਡਾ ਨਾਲ ਪੰਗਾ ਲਈ ਜਾਂਦੇ ਆ, ਆਪਾਂ ਅਮਰੀਕਾ ਨਾਲ ਪੰਗਾ ਲਈ ਜਾਂਦੇ ਆ, ਉਹ G7 ਦੇ ਸਭ ਤੋਂ ਤਕੜੇ ਕੰਟਰੀਜ਼ ਨੇ, ਆਪਾਂ ਉਹਨਾਂ ਨੂੰ ਅੱਖਾਂ ਦਿਖਾਈ ਜਾਂਦੇ ਆ, ਜਦੋਂ ਕਿ ਆਪਾਂ ਨੂੰ ਪਤਾ ਹੈ ਕਿ ਆਪਣੇ ਕੋਲੇ ਇੰਨੀ ਪਾਵਰ ਨਹੀਂ ਹੈਗੀ ਕਿ ਆਪਾਂ ਉਹਨਾਂ ਨਾਲ ਲੜ ਸਕੀਏ। ਤੇ ਇਹ ਬਹੁਤ ਵੱਡੀਆਂ ਗੱਲਾਂ ਨੇ ਬਾਈ ਜੀ, ਇਹ ਤੋਂ ਉੱਪਰ ਉੱਠ ਕੇ ਆਪਾਂ ਨੂੰ ਪਹਿਲਾਂ ਹਿੰਦੁਸਤਾਨ ਬਚਾਉਣਾ ਪਊਗਾ, ਫਿਰ Punjab ਦੀ ਗੱਲ ਆਉਂਦੀ ਹੈ। ਪਰ ਜੋ ਵੈਂਡੇਟਾ ਪੋਲਿਟਿਕਸ ਹੋ ਰਹੀ ਹੈ ਉਹਦੇ ਮੈਂ ਵੀ ਖਿਲਾਫ ਹਾਂ, ਉਹਦੇ ਖਿਲਾਫ ਸਾਰਾ Punjab ਖੜਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੰਦਾ ਵੈਂਡੇਟਾ ਪੋਲਿਟਿਕਸ ਕਰ ਰਿਹਾ ਉਹਨੂੰ ਜਵਾਬ ਮਿਲ ਜਾਣਾ।
ਕਿਉਂਕਿ ਮੈਂ ਇਹੀ ਤੀਜੀ ਵਾਰ ਸਵਾਲ ਪਾ ਦੇਣਾ ਤੁਹਾਨੂੰ ਕਿ ਕਿਉਂਕਿ ਇੰਜ ਜਾਪਦਾ ਕਿ ਜਦੋਂ ਫਿਰ ਖਹਿਰਾ ਸਾਹਿਬ ਦੇ ਪਿੱਛੇ ਕੀ ਮਤਲਬ ਵੱਡੀ ਸਿਆਸਤ ਦੇ ਵਿੱਚ ਇੱਕ ਤਰੀਕੇ ਸਿਆਸੀ ਬਲੀ ਹੋ ਜੂਗੀ ਖਹਿਰਾ ਸਾਹਿਬ ਦੀ, ਕਿਉਂਕਿ ਜੇ ਕਾਂਗਰਸ ਉਹਨਾਂ ਨੂੰ ਛੱਡ ਕੇ ਜਦੋਂ ਇਸ ਤਰੀਕੇ ਨਾਲ ਰਲ ਜੇਗੀ ਤਾਂ ਕਾਰਵਾਈਆਂ ਉਹਨਾਂ ਤੇ ਤਾਂ ਉਸੇ ਤਰੀਕੇ ਜਾਰੀ ਨੇ।
ਦੇਖੋ, ਅਸੀਂ ਨਹੀਂ ਛੱਡਣ ਲੱਗੇ ਖਹਿਰਾ ਸਾਹਿਬ ਨੂੰ, ਅਸੀਂ ਖਹਿਰਾ ਸਾਹਿਬ ਦਾ ਗੁੱਟ ਫੜਿਆ ਹੋਇਆ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਨੇ, ਅਸੀਂ ਨਹੀਂ ਛੱਡਣ ਲੱਗੇ। ਛੱਡਿਆ ਉਹਨਾਂ ਨੇ ਹੈ ਜਿਹੜੇ ਵਿਧਾਨ ਸਭਾ 'ਚ ਬੈਠੇ ਨੇ, ਛੱਡਿਆ ਉਹਨਾਂ ਨੇ ਹੈ ਜਿਹੜੇ ਵਿਧਾਨ ਸਭਾ 'ਚ ਗੱਲ ਨਹੀਂ ਕਰਦੇ, ਛੱਡਿਆ ਉਹਨਾਂ ਨੇ ਹੈ ਜਿਨ੍ਹਾਂ ਨੇ ਹਜੇ ਤੱਕ ਖਹਿਰਾ ਸਾਹਿਬ ਵਾਸਤੇ ਇੱਕ ਵੀ ਧਰਨਾ ਨਹੀਂ ਲਾਇਆ, ਛੱਡਿਆ ਉਹਨਾਂ ਨੇ ਹੈ। ਸਾਡੇ ਕੋਲ ਪਾਵਰ ਹੁੰਦੀ ਅਸੀਂ ਦੱਸਦੇ ਵੀ ਖਹਿਰਾ ਸਾਹਿਬ ਵਾਸਤੇ ਕੀ ਕਰ ਸਕਦੇ ਆ, ਪਰ ਮੈਨੂੰ ਐ ਲੱਗਦਾ ਕਿ ਜਿਹੜੇ ਵਿਧਾਨ ਸਭਾ 'ਚ ਬੈਠੇ ਨੇ ਉਹਨਾਂ ਨੂੰ ਇੱਕ ਵੱਡਾ ਕੋਈ ਧਰਨਾ ਜਾਂ ਪ੍ਰਦਰਸ਼ਨ ਉਲੀਕਣਾ ਚਾਹੀਦਾ ਸੀ ਕਿ ਆਪਦੇ ਸਾਥੀ ਦੀ, ਆਪਦੇ ਕੁਲੀਗ ਦੀ ਗੱਲ ਪੂਰੇ ਹਿੰਦੁਸਤਾਨ 'ਚ ਜਾਂਦੀ। ਪਰ ਇਹ ਮੈਨੂੰ ਲੱਗਦਾ ਕਿ ਉਹ ਕਿਉਂ ਡਰੇ ਹੋਏ ਨੇ ਸਭ ਨੂੰ ਪਤਾ ਹੈ। ਜਦੋਂ ਫਾਈਲ ਭਗਵੰਤ ਮਾਨ ਉੱਪਰ ਕਰਕੇ ਕਹਿੰਦਾ ਤੇਰੀ ਫਲਾਣੀ ਫਾਈਲ ਆ, ਤੇਰੀ ਧਮਕਾਣੀ ਫਾਈਲ, ਉੱਥੋਂ ਹੀ ਡਰ ਜਾਂਦੇ ਨੇ।
ਲੱਖਾ ਸਿਧਾਣਾ ਕਹਿੰਦੇ Raja Warring ਨੂੰ ਆਪਣੀਆਂ ਬੱਸਾਂ ਬਾਟੀਆਂ ਦਾ ਡਰ ਪਿਆ ਹੋਇਆ, ਕਿਤੇ ਉਹ ਨਾ ਖੁੱਲ ਜਾਏ ਕਾਰਵਾਈ, ਕੀ ਉਸੇ ਦੀ ਗੱਲ ਕਰ ਰਹੇ ਹੋ?
ਇਮਾਨਦਾਰ ਦੇਖੋ, Punjab ਦੇ ਲੋਕ ਸਭ ਜਾਣਦੇ ਨੇ, ਸਭ ਜਾਣਦੇ ਨੇ ਕਿਹੜਾ ਬੰਦਾ ਅੱਜ ਕਿਹੜਾ ਰੋਲ ਪਲੇ ਕਰ ਰਿਹਾ ਹੈ, ਕੌਣ ਸੱਚਾ ਹੈ, ਕੌਣ ਝੂਠਾ ਹੈ, ਕੌਣ ਦੋਗਲਾ ਹੈ, ਕੌਣ ਕੀ ਹੈ।
ਸਭ ਲੋਕ ਜਾਣਦੇ ਨੇ। ਆਉਣ ਵਾਲੇ ਸਮੇਂ 'ਚ ਇਹ ਲੋਕਾਂ ਨੇ ਜਵਾਬ ਦੇਣਾ ਇਹਨਾਂ ਨੂੰ, ਤੇ ਉਹ ਜਵਾਬ ਅੱਜ ਕੱਲ ਮੂੰਹ ਤੇ ਕਹਿ ਕੇ ਜਾਂ ਡੰਡਾ ਮਾਰ ਕੇ ਨਹੀਂ ਹੁੰਦਾ, ਉਹ ਬਟਨ ਦੱਬ ਕੇ ਹੁੰਦਾ। ਉਹ ਜਵਾਬ ਇਹਨਾਂ ਨੂੰ ਬਹੁਤ ਛੇਤੀ ਮਿਲਣਾ।
ਨਵਜੋਤ ਸਿੰਘ ਸਿੱਧੂ ਉਹਨਾਂ ਨੇ, ਤੁਸੀਂ ਵੀ ਨਾਲ ਸੀ, ਜੋ ਰੈਲੀਜ਼ ਕੀਤੀਆਂ, ਜੋ ਲੋਕਾਂ ਦੇ ਵਿੱਚ ਵਿਚਰੇ, ਉੱਥੇ ਭਰਵਾਂ ਹੁੰਗਾਰਾ ਮਿਲਿਆ ਲੋਕਾਂ ਦਾ, ਇਹ ਗੱਲ ਤਾਂ ਮੰਨਣ ਵਾਲੀ ਹੈ। ਕੁਝ ਲੋਕ ਤੇ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਦੂਜੀ ਧਿਰ ਜਾਂ ਜਿਹੜੇ ਹੋਰ ਕਾਂਗਰਸ ਲੀਡਰ ਨੇ ਉਹ ਸ਼ਾਇਦ ਇੰਨਾ ਇਕੱਠ ਹੀ ਨਾ ਕਰ ਪਾਉਣ। ਤਾਂ ਮੇਰਾ ਸਵਾਲ ਇਹ ਹੈ ਕਿ ਜਦੋਂ ਇਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਤਾਂ ਅੱਗੇ ਰੋਡ ਮੈਪ ਕੀ ਆ? ਕੀ ਹਾਈ ਕਮਾਂਡ ਦੇ ਨਾਲ ਕੋਈ ਚਰਚਾ ਹੋ ਰਹੀ ਆ? ਕਿਉਂਕਿ ਇੱਕ ਪਾਸੇ ਤਾਂ ਪਾਰਟੀ ਚੋਂ ਬਾਹਰ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਆਪਣੇ ਵੱਲੋਂ ਕੀ ਮੰਗ ਆ ਉੱਧਰ?
ਕਰਨ ਜੀ, ਰੋਡ ਮੈਪ ਹੈ Punjab ਨੂੰ ਬਚਾਉਣਾ, Punjab ਨੂੰ ਮਾਫੀਆ ਮੁਕਤ ਕਰਨਾ, ਚੰਗਾ ਸਿਸਟਮ ਦੇਣਾ। ਰੋਡ ਮੈਪ ਇਹ ਹੈ। Punjab ਦੀ ਇੰਡਸਟਰੀ ਜਿਹੜੀ ਬਾਹਰ ਜਾ ਰਹੀ ਹੈ, ਬੱਦੀ ਜਾਂ ਗੁਜਰਾਤ ਜਾਂ ਹਿਮਾਚਲ, ਉਹਨੂੰ ਵਾਪਸ ਲੈ ਕੇ ਆਉਣਾ। Punjab ਦੇ ਲੋਕ ਜਿਹੜੇ Punjab ਛੱਡ ਕੇ ਜਾ ਰਹੇ ਨੇ, ਪਹਿਲਾਂ ਬੱਚੇ ਜਾ ਰਹੇ ਸੀ, ਹੁਣ ਪੇਰੈਂਟਸ ਵੀ ਜਾ ਰਹੇ ਨੇ, ਉਹਨਾਂ ਨੂੰ ਇੱਕ Punjab ਦੇ ਵਿੱਚ ਚੰਗਾ ਭਵਿੱਖ ਦੇਣਾ। ਇਹ ਹਾਈ ਕਮਾਂਡ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ Punjab ਦਾ ਭਵਿੱਖ ਹੈ ਜਿਹੜਾ ਉਹ ਸਰਦਾਰ ਨਵਜੋਤ ਸਿੰਘ ਸਿੱਧੂ ਸੁਧਾਰ ਸਕਦੇ ਨੇ, ਕਿਉਂਕਿ ਉਹਨਾਂ ਕੋਲ ਏਜੰਡਾ ਹੈ। ਤੇ ਇਸ ਕਰਕੇ ਜਿਹੜੇ ਲੋਕ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢਣ ਦੀ ਗੱਲ ਕਰਦੇ ਨੇ ਨਾ, ਉਹ ਆਪ ਵੀਰੇ ਖੋਖਲੇ ਨੇ, ਆਪ ਖੋਖਲੇ ਨੇ। ਜਦੋਂ ਨਦੀ 2 ਫੁੱਟ ਦੀ ਹੁੰਦੀ ਹੈ ਨਾ, ਖੜਖੜ ਕਰਦੀ ਹੈ, ਖੜਖੜ ਖੜਖੜ। ਜਦੋਂ ਨਦੀ 60 ਫੁੱਟ ਦੀ ਹੁੰਦੀ ਹੈ, ਐਨ ਵਹਿੰਦੀ ਹੈ ਸ਼ਾਂਤ ਹੋ ਕੇ, ਉਹਦੇ ਵਿੱਚ ਵੱਡੇ ਵੱਡੇ ਟਰੱਕ, ਕਾਰਾਂ, ਵੱਡੀਆਂ ਵੱਡੀਆਂ ਚੀਜ਼ਾਂ ਸਮਾ ਜਾਂਦੀਆਂ ਨੇ, ਪਰ ਉਹ ਆਵਾਜ਼ ਨਹੀਂ ਕਰਦੀ। ਤੇ ਇਹ 2 ਫੁੱਟ ਵਾਲੀ ਨਦੀ ਨੇ ਖੜਖੜ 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 ਕਰ ਰਹੇ ਨੇ। ਤੇ ਜਦੋਂ ਸਰਦਾਰ ਨਵਜੋਤ ਸਿੰਘ ਸਿੱਧੂ 60 ਫੁੱਟ ਡੂੰਘੀ ਨਦੀ ਹੈ ਤੇ ਵਹਿ ਆਪਦੇ ਟੀਚੇ ਵੱਲ ਵਹਿ ਰਹੀ ਹੈ। ਤੇ ਜਦੋਂ Punjab ਦੇ ਲੋਕ ਇਹ ਗੱਲ ਸਮਝ ਗਏ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਇਮਾਨਦਾਰ ਲੀਡਰ ਹੈ, ਕਿਰਦਾਰ ਵਾਲਾ, ਜਿਹਦਾ ਕਿਰਦਾਰ ਹੈ ਤੇ Punjab ਨੂੰ ਬਚਾਉਣ ਵੱਲ ਨਿਕਲਿਆ, ਸਾਰੇ ਇੱਕ ਪਾਸੇ ਉਹਦੇ ਨਾਲ ਖੜ ਗਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਵਾਬ ਲੋਕ ਇਹਨਾਂ ਨੂੰ ਦੇਣਗੇ, ਸਾਨੂੰ ਦੇਣ ਦੀ ਲੋੜ ਨਹੀਂ ਪੈਣੀ।
ਭਾਈ, ਕਿਰਦਾਰ ਦੀ ਤੁਸੀਂ ਗੱਲ ਕੀਤੀ, ਬਿਲਕੁਲ ਆਮ ਤੌਰ ਤੇ ਲੋਕਾਂ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ, ਅਸੀਂ ਵੀ ਪਿੰਡਾਂ 'ਚ ਜਾਂਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਦੇ ਕਿਰਦਾਰ ਉੱਤੇ ਕੋਈ ਸ਼ੱਕ ਨਹੀਂ ਕਰਦਾ, ਪਰ ਇੱਕ ਗੱਲ ਜ਼ਰੂਰ ਕਈ ਲੋਕ ਸਵਾਲ ਕਰ ਲੈਂਦੇ ਨੇ ਕਿ ਜਦੋਂ ਬਿਜਲੀ ਮੰਤਰੀ ਸੀ ਉਦੋਂ ਕਿਉਂ ਅਹੁਦਾ ਛੱਡ ਦਿੱਤਾ, ਉਦੋਂ ਚੀਜ਼ਾਂ ਸੁਧਾਰ ਲੈਂਦੇ, ਹੁਣ ਲੋਕਾਂ ਨੂੰ ਕਹਿੰਦੇ ਆ ਵੀ ਸੁਧਾਰੋ, ਆਹ ਮਾਫੀਆ ਚੱਲਦਾ। ਜਦੋਂ ਮਤਲਬ ਕਈ ਗੱਲਾਂ ਕਹਿ ਕੇ ਤੇ ਬਾਅਦ ਦੇ ਵਿੱਚ ਗੱਲਾਂ ਹੋਰ ਹੋ ਜਾਂਦੀਆਂ। ਬਿਕਰਮ ਮਜੀਠੀਆ ਨੂੰ ਪਾਈ ਜੱਫੀ ਉੱਤੇ ਵੀ ਬੜੇ ਸਵਾਲ ਹੋ ਗਏ।
ਬਹੁਤ ਬਹੁਤ ਸੋਹਣਾ ਕੁਐਸਚਨ ਕੀਤਾ ਵੀਰੇ। ਜਿਹੜਾ ਪਾਵਰ ਮਿਨਿਸਟਰੀ ਹੁੰਦੀ ਹੈ ਨਾ, ਉਹ 28 ਬੰਦਿਆਂ ਦਾ ਬੋਰਡ ਹੁੰਦਾ ਹੈ। ਜਿਹੜਾ ਮੰਤਰੀ ਹੁੰਦਾ ਨਾ ਪਾਵਰ ਮਿਨਿਸਟਰੀ ਦਾ, ਉਹ ਇੱਕ ਪਪੇਟ ਹੁੰਦਾ, ਉਹਦੇ ਹੱਥ 'ਚ ਕੋਈ ਪਾਵਰ ਨਹੀਂ ਹੁੰਦੀ, ਠੀਕ ਹੈ। ਤੇ ਜਿਹੜੀ ਵਿਕਰਮ ਨੂੰ ਮਜੀਠੀਆ ਨੂੰ ਜੱਫੀ ਦੀ ਗੱਲ ਹੈ, ਜਦੋਂ ਇਹ ਉਹ ਜੱਫੀ ਪਾਈ ਆ ਖੁੱਲੇਆਮ ਲੋਕਾਂ ਦੇ ਸਾਹਮਣੇ, ਲੋਕ ਜਿਹੜੇ ਦੂਜੇ ਸਵਾਲ ਪੈਦਾ ਕਰ ਰਹੇ ਸੀ ਨਾ, ਉਹਦੇ ਰਾਤ ਨੂੰ ਘਰੇ ਜਾ ਕੇ ਉਹਦੇ ਪੈਰੀ ਡਿੱਗ ਕੇ ਉਹ ਤੋਂ ਮਾਫੀਆਂ ਮੰਗ ਕੇ ਆਏ ਨੇ। ਉਹ ਕਈਆਂ ਨੇ ਅਖਬਾਰਾਂ 'ਚ ਮਾਫੀਆਂ ਪੈਰ ਫੜ ਕੇ ਮਾਫੀਆਂ ਮੰਗੀਆਂ ਹੋਈਆਂ ਨੇ।
ਦੇਖੋ, ਆਪਾਂ ਪੋਲਿਟਿਕਸ ਕਰਨੀ ਆ, ਉਹੀ ਕਹਿ ਰਿਹਾ, ਵੈਂਡੇਟਾ ਪੋਲਿਟਿਕਸ ਤੋਂ ਅਸੀਂ ਦੂਰ ਆ। ਅਸੀਂ ਕਰਨੀ ਆ ਪੋਲਿਟਿਕਸ Punjab ਵਾਸਤੇ, ਅਸੀਂ ਕਰਨੀ ਆ Punjab ਦੇ ਲੋਕਾਂ ਵਾਸਤੇ, ਪੰਜਾਬੀਆਂ ਵਾਸਤੇ, ਪੰਜਾਬੀਅਤ ਵਾਸਤੇ। ਇਹ ਪੋਲਿਟਿਕਸ ਕਰਦੇ ਨੇ ਆਪਦੇ ਘਰ ਵਾਸਤੇ, ਆਪਦੇ ਬਿਜ਼ਨਸ ਵਾਸਤੇ, ਆਪਦੇ ਬੱਚਿਆਂ ਵਾਸਤੇ, ਆਪਦੇ ਕਾਰੋਬਾਰਾਂ ਵਾਸਤੇ। ਅਸੀਂ ਉਹ ਪੋਲਿਟਿਕਸ ਨਹੀਂ ਕਰਨੀ। ਅਸੀਂ ਕਰਨੀ ਹੈ Punjab ਦੇ ਲੋਕਾਂ ਨੂੰ ਖੜਾ ਕਰਨ ਵਾਸਤੇ, ਸਾਡੇ NRIਆਂ ਭਰਾਵਾਂ ਵਾਸਤੇ, ਉਹਨਾਂ ਦੀਆਂ ਜ਼ਮੀਨ ਜਾਇਦਾਦਾਂ ਜਿਹੜੀਆਂ ਉਰੇ ਕਬਜ਼ੇ ਹੋ ਰਹੇ ਨੇ ਉਹਨਾਂ ਵਾਸਤੇ, ਤੇ ਇੱਕ ਚੰਗੇ ਭਵਿੱਖ ਵਾਸਤੇ ਕਿ Punjab ਦੇ ਲੋਕ Punjab ਨੂੰ ਦੁਬਾਰਾ ਸੋਨੇ ਦੀ ਚਿੜੀ ਕਹਿਣ ਲੱਗ ਜਾਣ, ਉਰੇ ਦਾ ਜਿਹੜਾ ਕਿਸਾਨ ਹੈ ਉਹ ਖੁਸ਼ਹਾਲ ਹੋਵੇ, ਉਹਨੂੰ MSP ਦੀ ਜਗ੍ਹਾ ਇਹ ਜਿਹਾ ਉਹਨੂੰ ਜਿਹੜਾ ਰੇਟ ਹੈ ਉਹਦੀ ਫਸਲ ਦਾ ਉਹ ਨੈਚੁਰਲੀ ਇੰਨਾ ਮਿਲ ਜੇ ਕਿ ਉਹਨੂੰ MSP ਦੀ ਲੋੜ ਨਾ ਪਵੇ, MSP ਤੋਂ ਵੱਧ ਕੇ ਉਹਨੂੰ ਖੁਸ਼ਹਾਲ ਕਰੇ, ਉਹਦੀਆਂ ਜਿਹੜੀਆਂ ਖੁਦਕੁਸ਼ੀਆਂ ਨੇ ਉਹ ਖਤਮ ਹੋ ਜਾਣ, ਉਹਦਾ ਕਰਜ਼ਾ ਖਤਮ ਹੋ ਜਾਏ, Punjab ਦੇ ਲੋਕ ਖੁਸ਼ਹਾਲ ਹੋ ਜਾਣ। ਸਾਡਾ ਟੀਚਾ ਇਹ ਹੈ, ਹੋਰ ਕੋਈ ਟੀਚਾ ਨਹੀਂ।
ਬਈ ਆਖਰੀ ਸਵਾਲ ਮੈਂ ਕਰੂੰਗਾ, ਤੁਸੀਂ ਇੰਟਰਵਿਊ ਦੀ ਸ਼ੁਰੂਆਤ 'ਚ ਕਹੀ ਸੀ ਇੱਕ ਗੱਲ ਕਿ ਜੇ ਸਿੱਧੂ ਸਾਹਿਬ ਸੀਐਮ ਦੀ ਕੁਰਸੀ ਤੇ ਬਹਿ ਵੀ ਜਾਂਦੇ ਨੇ ਤਾਂ ਮਾੜਾ ਕੀ ਆ, ਉਹ ਏਜੰਡਾ ਆਪ ਪੂਰਾ ਕਰਨਗੇ, ਆਪ ਫੈਸਲੇ ਲੈਣਗੇ। ਤਾਂ ਮੇਰਾ ਸਵਾਲ ਇਹ ਹੈ ਕਿ ਹਾਈ ਕਮਾਂਡ ਦੇ ਨਾਲ Sharry Riar ਵਾਸਤੇ, ਨਵਜੋਤ ਸਿੰਘ ਸਿੱਧੂ ਵਾਸਤੇ ਕੋਈ ਅਹੁਦਿਆਂ ਦੀ ਮੰਗ ਦੀ ਚਰਚਾ ਵੀ ਹੋਵੇਗੀ ਜਾਂ ਹੋਈ ਆ?
ਉਹਦੇ Punjab ਨੇ ਆਪਦਾ ਧਰਤੀ ਪੁੱਤਰ ਆਪ ਚੁਣਨਾ। ਕਦੇ ਤੁਸੀਂ ਦੇਖਿਆ ਸੀ ਮਨਮੋਹਨ ਸਿੰਘ ਸਾਹਿਬ ਨੇ ਕੋਈ ਅਹੁਦਾ ਮੰਗਿਆ ਸੀ?
ਸੀਐਮ ਚਿਹਰਾ ਜਾਂ ਕਿਸੇ ਵੀ ਅਹੁਦੇ ਲਈ ਚਿਹਰਾ ਤਾਂ ਹਾਈ ਕਮਾਂਡ ਨੇ ਹੀ ਐਲਾਨਣਾ, ਚੁਣਨਗੇ ਲੋਕ, ਉਹ ਬਾਅਦ ਦੀ ਗੱਲ।
ਦੇਖੋ, ਹਾਈ ਕਮਾਂਡ ਨੇ ਐਲਾਨਣਾ ਹੈ। ਹਾਈ ਕਮਾਂਡ ਨੂੰ ਇਹ ਚੀਜ਼ ਚਾਹੀਦੀ ਹੈ ਕਿ ਜਿਹਦੇ ਕੋਲ ਏਜੰਡਾ ਹੈ, ਜਿਹੜਾ Punjab ਨੂੰ ਬਚਾ ਸਕਦਾ ਹੈ, ਜਿਹਦੇ ਨਾਲ ਸਾਰਾ Punjab ਹੈ, ਜਿਹਨੂੰ ਲੋਕ ਪਿਆਰ ਕਰਦੇ ਨੇ, ਜਿਹਦੇ ਕੋਲ ਕਿਰਦਾਰ ਹੈ, ਜਿਹਦੇ ਕੋਲੇ ਨੈਤਿਕਤਾ ਹੈ, ਜਿਹਦੇ ਕੋਲੇ ਇਮਾਨਦਾਰੀ ਹੈ, ਉਹਨੂੰ ਚੁਣ ਲੈਣ। ਨਹੀਂ ਚੁਣਨਗੇ ਤਾਂ ਲੋਕ ਚੁਣ ਲੈਣਗੇ, ਗੱਲ ਖਤਮ।
ਤੁਸੀਂ ਇੱਕ ਇੰਟਰਵਿਊ ਦੇ ਵਿੱਚ, ਮੈਂ ਫਿਰ ਆਖਰੀ ਸਵਾਲ, ਚਲੋ ਇਹ ਬਿਲਕੁਲ ਆਖਰੀ ਹੋਏਗਾ, ਤੁਸੀਂ ਇੱਕ ਇੰਟਰਵਿਊ ਦੇ ਵਿੱਚ ਇਹ ਕਹਿ ਦਿੱਤਾ ਕਿ Raja Warring ਜੀ ਨੂੰ ਤਾਂ ਐਂ ਹੋਊਗਾ ਛੇਤੀ ਛੇਤੀ ਪੱਗ ਬੰਨਣ ਲੱਗ ਗਏ ਕਿ ਕਿਤੇ ਮੈਂ ਨਾ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਪਿੱਛੇ ਰਹਿ ਜਾਵਾਂ।
ਦੇਖੋ, ਜਿਹੜੇ ਲੋਕ ਕੋਈ ਵੀ, ਚਾਹੇ Raja Warring ਨੇ ਜਾਂ ਕੋਈ ਵੀ ਬੰਦਾ ਹੈ Punjab 'ਚ, ਜਿਹੜਾ ਆਪਦੇ ਨਿੱਜੀ ਸਵਾਰਥਾਂ ਲਈ ਸਿਆਸਤ ਕਰ ਰਿਹਾ ਹੈ, Punjab ਨੂੰ ਖਾ ਰਿਹਾ ਹੈ ਜਾਂ Punjab ਨੂੰ ਘੁਣ ਵਾਂਗੂ ਲੱਗਿਆ ਹੋਇਆ, ਉਹਨੂੰ Punjab ਜਾਣਦਾ ਹੈ, Punjab ਦੇ ਲੋਕ ਪਹਿਚਾਣ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਕੁਝ ਕਹਿਣ ਦੀ ਲੋੜ ਨਹੀਂ, Punjab ਦੇ ਲੋਕਾਂ ਨੇ ਜਵਾਬ ਦੇ ਦੇਣਾ। ਚਾਹੇ ਕੋਈ ਪੱਗ ਬੰਨ੍ਹਦਾ ਹੈ, ਚਾਹੇ ਕੋਈ ਮੋਨਾ ਹੈ, ਚਾਹੇ ਕੋਈ ਵੀ ਹੈ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਕੋਈ ਵੀ ਹੈ, ਜਿਹੜਾ Punjab ਨੂੰ ਪਿਆਰ ਕਰੂਗਾ, Punjab ਦੇ ਹੱਕ ਲਈ ਲੜੂਗਾ, Punjab ਲਈ, Punjab ਦੀ ਸੱਚਾਈ ਲਈ ਲੜੂਗਾ, Punjab ਦੇ ਨਵੇਂ ਭਵਿੱਖ ਲਈ ਲੜੂਗਾ, ਉਹਨੂੰ ਲੋਕ ਪਿਆਰ ਕਰਨਗੇ। ਜਿਹੜਾ ਆਪਦੇ ਬਿਜ਼ਨਸ ਲਈ ਲੜੂਗਾ, ਆਪਦੇ L1 ਦੇ ਲਾਇਸੈਂਸਾਂ ਲਈ ਲੜੂਗਾ, ਆਪਦੇ ਵੱਡੀਆਂ ਵੱਡੀਆਂ ਗੱਡੀਆਂ ਵਾਸਤੇ ਲੜੂਗਾ, ਜਾਇਦਾਦਾਂ, ਫਾਰਮ ਹਾਊਸ ਵਾਸਤੇ ਲੜੂਗਾ, Punjab ਦੇ ਲੋਕ ਆਪੇ ਜਵਾਬ ਦੇ ਦੇਣਗੇ। ਮੇਰਾ ਕੋਈ ਜਵਾਬ ਮੈਟਰ ਹੀ ਨਹੀਂ ਕਰਦਾ ਇਹਦੇ 'ਚ।
ਜੀ ਬਾਈ, ਬਹੁਤ ਸ਼ੁਕਰੀਆ। ਉਮੀਦ ਕਰਦੇ ਹਾਂ ਤੁਹਾਡੀਆਂ ਗੱਲਾਂ ਲੋਕਾਂ ਤੱਕ ਪਹੁੰਚਣਗੀਆਂ, ਲੋਕ ਵੀ ਆਪਣੀਆਂ ਟਿੱਪਣੀਆਂ ਕਮੈਂਟ ਸੈਕਸ਼ਨ 'ਚ ਰੱਖ ਸਕਦੇ ਨੇ। ਤੇ ਬਾਈ ਧੰਨਵਾਦ ਸਮਾਂ ਕੱਢਣ ਵਾਸਤੇ।
Thank you by, thank you by ਜੀ, thank you.
Sharry ਬਾਈ ਜੀ, ਤੁਸੀਂ ਵੀ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ, Browse Daily tv ਦੇਖਦੇ ਰਹੋ। ਧੰਨਵਾਦ।